ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਸਾਰੇ ਜੈ ਭਾਰਤ।
ਭੜਕਾਊ ਭਾਸ਼ਣ ਨਹੀਂ ਆਪਾਂ ਨੇ ਕੋਈ ਵੀ ਕਰਨਾ ਹੈਗਾ।
ਕਹਿਣਾ ਤਾਂ ਤੁਹਾਨੂੰ ਸਾਰੇ ਪੱਤਰਕਾਰ ਸਾਥੀਆਂ ਨੂੰ ਬਾਰ-ਬਾਰ ਪਤਾ ਹੀ ਹੁੰਦਾ ਵੀ ਦੇਸ਼ ਦੇ ਵਿੱਚ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੇ ਸ਼ਰਾਰਤੀ ਅਨਸਰ ਨੇ, ਹਮੇਸ਼ਾ ਹੀ ਮਾਹੌਲ ਨੂੰ ਖਰਾਬ ਕਰਦੇ ਨੇ, ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਜਿਹੜੀ ਭਾਈਚਾਰਕ ਸਾਂਝ ਚੱਲ ਰਹੀ ਹੈ, ਉਹਨੂੰ ਤੋੜਨ ਦੇ ਹਮੇਸ਼ਾ ਹੀ ਸਾਜ਼ਿਸ਼ਾਂ ਹੁੰਦੀਆਂ ਨੇ। ਪਰ ਹੁਣ ਦਲਿਤ ਸਮਾਜ ਜਾਗਿਆ ਹੋਇਆ, ਇਹ ਚੁੱਪ ਨਹੀਂ ਰਹੇਗਾ। ਜਿਵੇਂ ਕਿ ਸਾਥੀਆਂ ਨੇ ਬਾਕੀ ਦੱਸਿਆ ਵੀ ਜਦੋਂ ਤੱਕ ਉਹਨਾਂ ਦੇ ਦੇਸ਼ ਦਰੋਹ ਦਾ, ਕਿਉਂਕਿ ਦੇਸ਼ ਦਰੋਹ ਦਾ ਪਰਚਾ ਬਣਦਾ ਉਹਨਾਂ ਦੇ ਖਿਲਾਫ, ਇਹ ਜਾਂਚ ਦੀ ਮੰਗ ਵੀ ਕਰਦੇ ਹਾਂ ਅਸੀਂ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਕਿਉਂ ਇਦਾਂ ਕਰਦੇ ਨੇ, ਕੌਣ ਕਰਵਾ ਰਿਹਾ, ਕੀ ਸਰਕਾਰਾਂ ਦਾ ਹੱਥ ਹੈ ਕਿ ਕਿਸੇ ਜਥੇਬੰਦੀ ਦਾ ਹੱਥ ਹੈ? ਕਿਉਂਕਿ ਦੇਸ਼ ਦੀਆਂ ਜਿਹੜੀਆਂ ਸਰਕਾਰਾਂ ਨੇ ਉਹਦੇ ਵਿੱਚ ਉਹ ਕੋਈ ਹੋਵੇ, ਚਾਹੇ ਉਹ ਅਮਿਤ ਸ਼ਾਹ ਹੋਵੇ, ਉਹਨਾਂ ਨੇ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਪਿਛਲੇ ਦਿਨੀ ਸੰਸਦ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੀ, ਚਾਹੇ ਇਦਾਂ ਦੇ ਕੋਈ ਮੂਰਤੀ ਦੇ ਉੱਤੇ ਹਥੌੜੇ ਮਾਰੇ ਗਏ ਨੇ ਅੰਮ੍ਰਿਤਸਰ ਦੇ ਵਿੱਚ। ਕਿਉਂਕਿ ਅਸੀਂ ਸਮਾਜ ਦੇ ਲੋਕ ਜਿਹੜੇ ਦਲਿਤ ਤੇ ਬੀਸੀ ਸਮਾਜ ਹੈ, ਇਹ ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਹਮੇਸ਼ਾ ਹਾਲੇ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕੋਈ ਦੇਸ਼ ਦੇ ਵਿੱਚ ਕੋਈ ਇਦਾਂ ਦੀ ਗੱਲ ਹੋਵੇ, ਸ਼ਰਾਰਤੀ ਅਨਸਰ ਮਾਹੌਲ ਖਰਾਬ ਕਰਨ, ਵੀ ਇਹੋ ਜਿਹੇ ਕੋਈ ਸਿੱਟੇ ਨਿਕਲਣ ਜਿਹਦੇ ਬਹੁਤ ਹੀ ਭਿਆਨਕ ਸਿੱਟੇ ਹੋਣ ਵੀ ਮੁੜ ਕੇ ਆਪਾਂ ਮਿਲ ਨਾ ਸਕੀਏ। ਅਸੀਂ ਨਹੀਂ ਚਾਹੁੰਦੇ ਇਦਾਂ ਦਾ ਕੋਈ ਕੰਮ ਕਰਨਾ, ਪਰ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਬਾਰ-ਬਾਰ ਸਾਡਾ ਕਦੋਂ ਤੱਕ ਇਮਤਿਹਾਨ ਲੈਣਗੀਆਂ, ਕਦੋਂ ਤੱਕ ਚੁੱਪ ਰਹਾਂਗੇ ਅਸੀਂ। ਇਸ ਦੇ ਵਿੱਚ ਭਾਈ ਸਾਹਿਬ ਭਾਈਚਾਰਕ ਸਾਂਝ ਜੋ ਟੁੱਟਦੀ ਜਾ ਰਹੀ ਹੈ, ਇਹਦੇ ਨਾਲ ਸਾਂਝ ਨਹੀਂ ਬਣਦੀ, ਕਿਉਂਕਿ ਅਫੜਾ ਦਫੜੀ ਦਾ ਮਾਹੌਲ ਮੱਚਦਾ ਜਦੋਂ ਕੋਈ ਵੀ ਹੁੰਦੇ ਆ। ਤੁਹਾਨੂੰ ਇਹ ਗੱਲ ਦਾ ਪਤਾ, ਸੱਠ ਤੋਂ ਸੱਤਰ ਕਰੋੜ ਲੋਕ ਨੇ ਜਿਹੜੇ ਦੇਸ਼ ਦੇ ਵਿੱਚ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ, ਸੰਵਿਧਾਨ ਦੇ ਨਾਲ ਜੁੜੇ ਹੋਏ ਲੋਕ ਨੇ, ਜਿਨ੍ਹਾਂ ਨੂੰ ਥੋੜੀ ਬਹੁਤੀ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਸੀ ਬਾਬਾ ਸਾਹਿਬ ਨੇ, ਉਹਨਾਂ ਤੇ ਹੀ ਅਟੈਕ ਹੁੰਦਾ ਵਾਰ-ਵਾਰ।
ਅਗਲਾ ਸੰਘਰਸ਼ ਕੀ ਹੋਏਗਾ ਸਰਕਾਰ ਨੂੰ?
ਅਗਲਾ ਸੰਘਰਸ਼ ਦੇਖੋ ਤੁਸੀਂ।
ਸਾਰੇ ਜਿੰਨੇ ਵੀ ਜਥੇਬੰਦੀ ਆਈ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਔਰ ਪੱਤਰਕਾਰ ਸਾਥੀਆਂ ਦਾ ਧੰਨਵਾਦ। ਜਿਹੜਾ ਛੱਬੀ ਤਾਰੀਖ ਨੂੰ, ਛੱਬੀ ਜਨਵਰੀ ਨੂੰ ਜਿਹੜਾ ਆਪਣਾ ਸੰਵਿਧਾਨ ਕਾ ਮੂਰਤੀ ਦੀ ਜਿਹੜੀ ਖੰਡਿਤ ਕੀਤੀ ਗਈ ਹੈ ਜੀ, ਉਹਦੇ ਲਈ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ ਜੀ। ਪੂਰੇ ਦੇਸ਼ 'ਚ ਐਜੀਟੇਸ਼ਨ ਚੱਲੀ ਜਾਂਦਾ ਜੀ, ਉਹ ਧੂਰੀ 'ਚ ਵੀ ਅਸੀਂ ਪੂਰਨ ਜ਼ੋਰ ਸਾਰੀ ਜਥੇਬੰਦੀਆਂ ਮਿਲ ਕੇ ਇਹਦਾ ਵਿਰੋਧ ਕਰ ਰਹੇ ਹਾਂ ਜੀ।
ਸਰਕਾਰਾਂ ਕਰਾ ਰਹੀਆਂ ਨੇ, ਸਿਆਸਤਾਂ ਰਚ ਰਹੀਆਂ ਨੇਗੀਆਂ ਵੀ ਇਹ ਮਾੜੇ ਸਿੱਟੇ ਨਿਕਲਣਗੇ, ਜਦ ਕਿ ਸਾਡੇ ਲੋਕ ਬਰਾਦਰੀਆਂ ਉੱਠ ਖੜੀਆਂ, ਫਿਰ ਕਿਸੇ ਤੋਂ ਇਹ ਸਾਹਮਣਾ ਨਹੀਂ ਹੈਗਾ ਪ੍ਰੋਗਰਾਮ। ਤਾਂ ਹੀ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਇਹਨਾਂ ਦੇ ਨੱਥ ਪਾਓ, ਇਹਨਾਂ ਨੂੰ ਜਿਹੜੇ ਲੋਕਾਂ ਨੇ ਸ਼ਰਾਰਤ ਕੀਤੀ ਹੈ ਉਹਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈਗੀ, ਕਹਾਂ ਕਿ ਜੇ ਕੋਈ ਗਾਹਾਂ ਇਹੋ ਜਿਹਾ ਕੋਈ ਮਾਹੌਲ ਨਾ ਅੱਗੇ ਖਰਾਬ ਕਰ ਸਕੇ। ਅਸੀਂ ਇਹੀ ਬੇਨਤੀਆਂ ਕਰਦੇ ਹਾਂ। ਬਾਕੀ ਸਾਡੇ ਲੋਕਾਂ ਨੂੰ ਵੀ ਤੁਸੀਂ ਜਾਗੋ, ਜੇ ਨਹੀਂ ਜਾਗੋਗੇ ਇਹ ਤੁਹਾਡਾ ਸਾਰਾ ਇਤਿਹਾਸ ਖਤਮ ਕਰ ਦੇਣਗੇ। ਜਿਹੜੇ ਹੁਣ ਆਪਾਂ ਸਰਪੰਚ ਮੈਂਬਰ ਬਣਦੇ ਆ, ਇਹ ਸਰਕਾਰਾਂ ਤੁਹਾਨੂੰ ਇਹ ਸਾਰਾ ਖਤਮ ਕਰਨਗੀਆਂ ਤੁਹਾਡਾ ਸਿਸਟਮ।
ਜੇ ਆਪਾਂ ਜਾਗਾਂਗੇ ਤਾਂ ਹੀ ਇਹ ਚੀਜ਼ਾਂ ਨੂੰ ਰੋਕਾਂਗੇ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਾਂ ਸੰਘਰਸ਼ ਤਿੱਖਾ ਕਰਾਂਗੇ ਜੇ ਨਾ ਆਪਣਾ ਸੰਘਰਸ਼ ਨੇ ਹੱਲ ਕੀਤਾ। ਜੈ ਭੀਮ, ਜੈ ਭਾਰਤ।
ਦਿਨ ਵੇ ਦਿਨ ਦੇਖ ਜਿਉਂ-ਜਿਉਂ ਪਤਾ ਲੱਗਦਾ ਪਿਆ ਦੇਸ਼ ਦੇ ਵਿੱਚ ਵੀ ਸਾਡੇ ਬਾਬਾ ਸਾਹਿਬ ਜੀ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ, ਸੰਵਿਧਾਨ ਦੇ ਦੇ ਜਿੱਦੇ ਸਾਨੂੰ ਲਾਗੂ ਹੋਇਆ ਸੰਵਿਧਾਨ, ਸਾਨੂੰ ਹੱਕ ਮਿਲੇ ਨੇ, ਉਸੇ ਦਿਨ ਹੀ ਸਾਡੇ ਸੰਵਿਧਾਨ ਨੂੰ ਸਾੜਨ ਸਾੜਿਆ ਵੀ ਗਿਆ ਉਹ ਸ਼ਰਾਰਤੀ ਅਨਸਰਾਂ ਵੱਲੋਂ। ਜੇ ਉਹਨਾਂ ਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਕਰਕੇ ਉਹਨਾਂ ਨੂੰ ਅੰਦਰ ਨਾ ਕੀਤਾ ਗਿਆ ਤਾਂ ਇਹ ਦਿਨ ਬ ਦਿਨ ਵੱਧਦਾ ਹੀ ਜਾਊਗਾ, ਸੰਘਰਸ਼ ਤਿੱਖਾ ਹੁੰਦਾ ਜਾਊਗਾ। ਇਸ ਕਰਕੇ ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ ਤੇ ਅੱਜ ਵੀ ਅਸੀਂ ਧੂਰੀ ਸ਼ਹਿਰ ਦੇ ਵਿੱਚ ਸਾਰੇ ਸਮੂਹ ਜਥੇਬੰਦੀਆਂ, ਸਾਰੀ ਐਸੋਸੀਏਸ਼ਨਾਂ ਮਿਲ ਕੇ ਸ਼ਾਂਤੀਮਈ ਤਰੀਕੇ ਦੇ ਨਾਲ ਅੱਜ ਰੋਸ ਪ੍ਰਗਟ ਕਰਦੇ ਪਏ ਹਾਂ ਅਸੀਂ ਵੀ ਵੀ ਮਾਹੌਲ ਨੂੰ ਖਰਾਬ ਨਾ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਬੇਨਕਾਬ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਤੇ ਦੇਸ਼ ਧਰੋਹ ਦਾ ਮੁਕੱਦਮਾ ਕੀਤਾ ਜਾਵੇ ਉਹਨਾਂ ਨੂੰ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਭਾਰਤ, ਜੈ ਸੰਵਿਧਾਨ।
ਸਾਥੀਓ, ਤੁਹਾਨੂੰ ਪਤਾ ਹੀ ਹੈ ਵੀ ਛੱਬੀ ਜਨਵਰੀ ਵਾਲੇ ਦਿਨ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜੋ ਪ੍ਰਤਿਮਾ ਹੈ, ਉਹਨੂੰ ਖੰਡਿਤ ਕੀਤਾ ਗਿਆ, ਜਿਸ ਦੇ ਸਾਡੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਹੈ। ਤਾਂ ਸਰਕਾਰਾਂ ਸਾਡਾ ਕੋਈ ਧਿਆਨ ਨਹੀਂ ਰੱਖਦੀਆਂ, ਨਾ ਸਾਡੇ ਇੱਧਰ ਉਹਨਾਂ ਨੂੰ ਪਤਾ ਹੀ ਹੈ ਵੀ ਜਿਹੜੀ ਪ੍ਰਤਿਮਾ ਅੰਮ੍ਰਿਤਸਰ ਵਿਖੇ ਲੱਗੀ ਹੋਈ ਹੈ, ਉੱਥੇ ਇੱਕ ਚਿੜੀ ਵੀ ਫਰ ਨਹੀਂ ਮਾਰ ਸਕਦੀ। ਤਾਂ ਉੱਥੇ ਪੌੜੀ ਵੀ ਲਗਾਈ ਗਈ ਹੈ ਔਰ ਪਹਿਲਾਂ ਅੱਗ ਲਗਾਈ ਗਈ ਹੈ ਸੰਵਿਧਾਨ ਨੂੰ। ਕੀ ਉੱਥੇ ਪ੍ਰਸ਼ਾਸਨ ਸੁੱਤਾ ਪਿਆ ਸੀਗਾ? ਪ੍ਰਸ਼ਾਸਨ ਨੂੰ ਜੇ ਦੋ ਥੋੜੀ ਦੂਰੀ ਉੱਪਰ ਹੀ ਉਹਨਾਂ ਦਾ ਥਾਣਾ ਹੈਗਾ, ਵੀ ਪ੍ਰਸ਼ਾਸਨ ਉਹਨਾਂ ਨੂੰ ਆ ਕੇ ਰੋਕ ਨਹੀਂ ਸਕਦਾ ਸੀਗਾ ਜਾਂ ਉਹਨੂੰ ਕੁਝ ਕਰਨ ਤੋਂ ਰੋਕ ਨਹੀਂ ਸਕਦਾ ਸੀਗਾ? ਵੀ ਜਿਹੜਾ ਉਸ ਇਨਸਾਨ ਨੇ ਐਡਾ ਵੱਡਾ ਸਟੈਪ ਚੱਕਿਆ ਤੇ ਕਿਉਂ ਚੱਕਿਆ ਤੇ ਕਿਹਦੇ ਕਹਿਣ ਦੇ ਉੱਪਰ ਚੱਕਿਆ? ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਇਸ ਇਨਸਾਨ ਦੀ ਉੱਚੀ ਪੱਧਰ ਤੇ ਪੜਤਾਲ ਕੀਤੀ ਜਾਵੇ। ਜਿਹੜੇ ਇਨਸਾਨਾਂ ਦਾ ਇਹਦੇ ਪਿੱਛੇ ਹੱਥ ਹੈ ਤਾਂ ਉਹ ਸਾਹਮਣੇ ਆਣ, ਤਾਂ ਉਹਨਾਂ ਦਾ ਚਿਹਰਾ ਬੇਨਕਾਬ ਹੋਵੇ। ਤਾਂ ਇਸ ਇਨਸਾਨ ਦੇ ਉੱਪਰ ਐਨ ਐਸ ਏ ਦਾ ਪਰਚਾ ਦਰਜ ਹੋਣਾ ਚਾਹੀਦਾ। ਜੈ ਭੀਮ, ਜੈ ਭਾਰਤ।